ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਹਾਂ ਡੇਰਾ ਬਾਬਾ ਨਾਨਕ ਤੇ ਇਹ ਹੈਗਾ ਸਟੇਸ਼ਨ ਬਾਈ, ਲਾਸਟ ਸਟੇਸ਼ਨ ਹੈ। ਇੱਥੋਂ ਜਿਹੜੀ ਟ੍ਰੇਨ ਆ ਅੱਗੇ ਪਾਕਿਸਤਾਨ ਜਾਂਦੀ ਹੁੰਦੀ ਸੀਗੀ ਤੇ ਹੁਣ ਤੁਹਾਨੂੰ ਪਤਾ ਹੀ ਆ ਨਾ ਸਾਰਿਆਂ ਨੂੰ, ਜਿਹੜਾ ਵੰਡ ਤੋਂ ਬਾਅਦ ਤੇ ਜਿਹੜੇ ਦੋਨੇ ਦੇਸ਼ਾਂ 'ਚ ਜਿਹੜਾ ਉਹ ਸੀਗਾ ਥੋੜ੍ਹਾ ਜਿਹਾ ਕੁੜੱਤਣ ਵੱਧ ਗਈ ਸੀਗੀ ਤੇ ਉਸ ਤੋਂ ਬਾਅਦ ਆ ਜਿਹੜਾ ਇਹ ਬੰਦ ਕਰ ਦਿੱਤਾ ਗਿਆ ਸਟੇਸ਼ਨ। ਚੱਲਦਾ ਹਜੇ ਵੀ ਜਿਹੜਾ ਹੈਗਾ ਸਟੇਸ਼ਨ ਓਪਨ ਆ। ਸਟੇਸ਼ਨ ਤਾਂ ਓਪਨ ਹੈ ਨਾ ਬਈ ਇਹ?
ਆਪਣਾ ਆਪਣਾ ਓਪਨ।
ਸਟੇਸ਼ਨ ਓਪਨ ਆ ਤੇ ਇਸ ਤੋਂ ਬਾਅਦ ਕਹਿੰਦੇ ਹੁੰਦੇ ਟ੍ਰੇਨ ਅੱਗੇ
ਇਹ ਤੋਂ ਬਾਅਦ ਗਾੜੀ ਜਾਣੀ ਕਿ ਉਹਨਾਂ ਨੇ ਬੰਦ ਕਰਤੀ ਆ ਲਾਈਨ ਜਿਹੜੀ ਪਹਿਲਾਂ ਜਦੋਂ ਵੰਡ ਹੋਈ ਸੀ ਉਦੋਂ ਬੰਦ ਕਰ ਦਿੱਤੀ।
ਉਸ ਤੋਂ ਬਾਅਦ ਬੰਦ ਹੋ ਗਈ ਸੀ।
ਗਾੜੀ ਰਾਵੀ ਦਰਿਆ ਪੈਂਦਾ, ਉਹ ਤੋਂ ਸਿੱਧੀ ਜਾਂਦੀ ਹੁੰਦੀ ਸੀ ਕਰਤਾਰਪੁਰ ਹੋ ਕੇ।
ਅੱਛਾ, ਅੱਗੇ ਠੀਕ ਆ, ਰਾਵੀ ਦਰਿਆ ਤੋਂ।
ਰਾਵੀ ਦਰਿਆ ਤੋਂ ਗਾੜੀ ਉਹ ਰੇਲ ਉਹਨਾਂ ਨੇ ਜਾਣੀ ਕਿ ਪੁੱਟਤੀ ਆ।
ਠੀਕ ਆ, ਪੁੱਟਤੀ ਉਹ ਬੰਦ ਆ ਜਿਹੜੀ ਆਪਾਂ ਵੇਖ ਕੇ ਇੱਥੋਂ ਦਿਖਾ ਦਿੰਦੇ ਹਾਂ ਤੁਹਾਨੂੰ।
ਹੂੰ।
ਤੇ ਡੇਰਾ ਬਾਬਾ ਨਾਨਕ ਅੱਗੇ ਉੱਥੋਂ ਬਾਈ ਦੂਰਬੀਨ ਲੱਗੀ ਵੀ ਆ, ਉਹ ਦਿਖਦਾ ਵੀ ਆ ਨਾ ਆਪਣਾ ਕਰਤਾਰਪੁਰ ਸਾਹਿਬ ਨਾ, ਕਰਤਾਰਪੁਰ ਸਾਹਿਬ ਉੱਥੋਂ ਦਿਖਦਾ।
ਹਾਂਜੀ ਹਾਂਜੀ ਉਹ ਹਾਂਜੀ ਹਾਂਜੀ ਦੇਖਦਾ ਉਹ।
ਉੱਥੇ ਆਪਾਂ ਚੱਲਦੇ ਹਾਂ, ਦੂਰਬੀਨ ਲੱਗੀ ਹੋਈ ਤਾਂ ਤੁਹਾਨੂੰ ਉਹ ਵੀ ਹਨਾ ਦਿਖਾਵਾਂਗੇ ਆਪਾਂ।
ਦਿਖਾਵਾਂਗੇ।
ਤੇ ਉਹ ਦੇਖ ਲਓ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਜਿਹੜਾ ਉਹ ਲੱਗਿਆ ਨਾ ਬਾਈ ਚਿੱਟਾ ਆ ਲਾਈਨ ਦੇ ਉੱਤੇ ਲੱਗਿਆ, ਉਹ ਗਾਡਰ ਲੱਗਿਆ ਉਹ ਬਾਈ, ਉਹ ਦੇਖ ਲਓ ਆਹ ਗਾਡਰ ਲੱਗਿਆ ਜਿਹੜਾ ਇਹ।
ਹਾਂਜੀ ਹਾਂਜੀ ਗਾਡਰ ਲੱਗਾ।
ਇਸ ਤੋਂ ਬਾਅਦ ਟ੍ਰੇਨ ਨਹੀਂ ਜਾਂਦੀ, ਬੰਦ ਹੋ ਗਈ।
ਬੰਦ
ਤੇ ਚਲੋ ਜਿਹੜਾ ਹੁਣ ਤਾਂ ਅੱਗੇ ਆ ਸਰਕਾਰਾਂ ਤੇ ਆਣਾ ਵੀ ਪਤਾ ਨਹੀਂ ਖੋਲ੍ਹਣਗੇ ਜਾਂ ਨਹੀਂ ਖੋਲ੍ਹਣਗੇ, ਕਿਉਂਕਿ ਦਿਨੋਂ ਦਿਨ ਬਾਈ ਜਿਹੜੇ ਹੁਣ ਤਾਂ ਰਸਤੇ ਖੁੱਲ੍ਹੇ ਸੀ ਉਹ ਵੀ ਕਿਰਾਂ ਬੰਦ ਕਰਤੇ ਇਹਨਾਂ ਨੇ, ਜਾਣ ਨਹੀਂ ਦਿੰਦੇ ਗੇ ਹਨਾ।
ਬੰਦ ਕਰਤੇ। ਹਾਂਜੀ।
ਤੇ ਇਹ ਸਰਕਾਰਾਂ ਦੀਆਂ ਲੜਾਈਆਂ ਨੇ ਆਮ ਲੋਕਾਂ ਦਾ ਜਿਹੜਾ ਪਿਆਰ ਆ ਆਵਾਮ ਦਾ ਹਨਾ ਉਹ ਘਟਾਤਾ ਗਾ।
ਆਹੋ ਆਹ।
ਤੇ ਹੁਣ ਤਾਂ ਬਾਈ ਦਲਜੀਤ ਦੀ ਫਿਲਮ ਵੀ ਨਹੀਂ ਜਿਹੜੀ ਲੱਗਣ ਦਿੱਤੀ ਜਾ ਰਹੀ ਹਨਾ, ਉਹ ਵੀ ਰੌਲਾ ਪਿਆ ਵਾ।
ਹਾਂਜੀ ਹਾਂਜੀ।
ਤੇ ਦੇਖੋ ਬਾਈ ਬਾਕੀ ਜਿਹੜਾ ਚੱਲਦਾ ਹਨਾ। ਤੇ ਪਰ ਫਿਲਹਾਲ ਜਿਹੜਾ ਤੁਹਾਨੂੰ ਆਪਾਂ ਦਿਖਾਤਾ ਗਾ ਇਹ ਆ ਲਾਸਟ ਸਟੇਸ਼ਨ। ਤੇ ਇਹ ਬਾਈ ਕਿਹੜਾ ਡੇਰਾ ਬਾਬਾ ਨਾਨਕ 'ਚ ਹੀ ਆ ਗਏ ਆਪਾਂ ਜਮਾਂ
ਡੇਰਾ ਬਾਬਾ ਨਾਨਕ ਮੇਨ ਜਾਣੀ ਕਿ ਨਾਲ ਹੀ ਸ਼ਹਿਰ ਆ ਉਹਦੇ।
ਨਾਲ ਹੀ ਸ਼ਹਿਰ ਆ ਗਿਆ ਡੇਰਾ ਬਾਬਾ ਨਾਨਕ। ਤੇ ਆਹ ਵੇਖ ਲਓ ਸਟੇਸ਼ਨ ਹਜੇ ਚੱਲੀ ਜਾਂਦਾ ਇਹ। ਤੇ
ਜਿਹੜਾ ਆਪਣਾ ਇੱਥੇ ਗੁਰਦੁਆਰਾ ਸਾਹਿਬ ਆ ਬਾਬਾ ਚੋਲਾ ਸਾਹਿਬ, ਜਮਾਂ ਨੇੜੇ ਹੀ ਆ, ਲਾਗੇ ਹੀ ਆ।
ਹਾਂ, ਅੱਛਾ ਉਹ ਵੀ ਨਾਲ ਹੀ ਆ, ਠੀਕ ਆ। ਬਾਕੀ ਬਈ ਤੁਸੀਂ ਵੀ ਦਰਸ਼ਨ ਆਉਣਾ ਤਾਂ ਆ ਸਕਦੇ ਹਨਾ, ਨੇੜੇ ਆ। ਤੇ ਇੱਥੋਂ ਟ੍ਰੇਨ ਵਾਪਸ ਹੋ ਜਾਂਦੀ ਆ। ਇਧਰੋਂ ਵਾਪਸ ਫਿਰ ਕਿੱਧਰ ਨੂੰ ਜਾਂਦੀ ਆ ਬਈ? ਉਹ ਅੰਮ੍ਰਿਤਸਰ ਜਾ ਵੜਦੀ ਆ।
ਸਿੱਧੀ ਅੰਮ੍ਰਿਤਸਰ।
ਠੀਕ ਆ ਬਾਈ।